ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਕਥਾ ਰੰਗ ਪੁਸਤਕ ਵਿੱਚ ਰਚਿਤ ਕਹਾਣੀ ਇੱਕ ਬਾਲੜੀ ਦੋ ਪਤਾਸੇ ਦਾ ਸਾਰ ਸੁਣਾ ਰਹੀ ਹਾਂ। ਸ਼ਿੰਗਾਰਾ ਸਿੰਘ ਤੇ ਆਤੂ 10 ਨੰਬਰੀਆ ਜੈਲਦਾਰ ਸੂਬਾ ਸਿੰਘ ਦੇ ਤਬੇਲੇ ਵਿੱਚ ਦਾਰੂ ਪੀ ਰਹੇ ਸਨ। ਜੈਲਦਾਰ ਆਪਣੇ ਬਾਲ ਬੱਚਿਆਂ ਸਮੇਤ ਅੰਮ੍ਰਿਤਸਰ ਮੱਸਿਆ ਨਹਾਉਣ ਲਈ ਗਿਆ ਹੋਇਆ ਸੀ। ਪਿੱਛੋਂ ਦੀ ਸਾਰੀ ਸਪੁਰਦਗੀ ਉਹ ਖੇਮੇ ਨੂੰ ਕਰਕੇ ਗਿਆ ਸੀ। ਖੇਮਾ ਆਤੂ ਦਾ ਸਾਲਾ ਸੀ। ਖੇਮੇ ਦੀ 4 ਦਿਨਾਂ ਦੀ ਚੌਧਰ ਕਰਕੇ ਆਤੂ ਤੇ ਸ਼ਿੰਗਾਰਾ ਸਿੰਘ ਅੱਜ ਜੈਲਦਾਰ ਦੇ ਤਬੇਲੇ ਵਿੱਚ ਬੈਠੇ ਸਨ। ਖੇਮਾ ਦੋ ਘੁੱਟ ਪੀ ਕੇ ਜੈਲਦਾਰ ਦੀ ਹਵੇਲੀ ਵਿੱਚ ਫੇਰਾ ਮਾਰਨ ਚਲਾ ਗਿਆ। ਉਸ ਦੇ ਜਾਣ ਮਗਰੋਂ ਸ਼ਿੰਗਾਰਾ ਸਿੰਘ ਨੇ ਆਤੂ ਨੂੰ ਕਿਹਾ ਕਿ ਜਿਹੜਾ ਅੱਜ ਰਾਤੀ ਅਸੀਂ ਜਗੀਰੇ ਦਾ ਕਤਲ ਕਰਨਾ ਹੈ, ਉਸ ਬਾਰੇ ਕਿਸੇ ਹੋਰ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਆਤੂ ਨੇ ਕਿਹਾ ਕਿ ਜਾਂ ਤਾਂ ਗੱਲ ਉਹਨਾਂ ਦੋਹਾਂ ਦੇ ਵਿਚਕਾਰ ਰਹੇਗੀ ਤੇ ਜਾਂ ਦੋਹਾਂ ਦੇ ਗਲਾਂ ਦੇ ਵਿੱਚ ਫਾਂਸੀ ਦਾ ਰੱਸਾ ਪਵੇਗਾ। ਇਹ ਗੱਲਾਂ ਕਰਦਿਆਂ ਸ਼ਿੰਗਾਰਾ ਸਿੰਘ ਘਬਰਾਹਟ ਕਾਰਨ ਆਪਣੀ ਪੱਗ ਦਾ ਲੜ ਵਾਰ-ਵਾਰ ਖੋਲ੍ਹ ਤੇ ਬੰਨ੍ਹ ਰਿਹਾ ਸੀ ਤੇ ਉਸਦੇ ਮੱਥੇ ਉੱਤੇ ਤਰੇਲੀਆਂ ਆ ਰਹੀਆਂ ਸਨ। ਉਧਰ ਆਤੂ ਦੇ ਹੱਥ ਵੀ ਕੰਬ ਰਹੇ ਸਨ। ਆਤੂ ਨੇ ਆਪਣੀ ਉਮਰ ਦੇ 45 ਵਰ੍ਹਿਆਂ ਵਿੱਚ ਹੋਰ ਸਾਰੇ ਕੰਮ ਕੀਤੇ ਹੋਏ ਸੀ, ਪਰੰਤੂ ਕਿਸੇ ਦਾ ਕਤਲ ਨਹੀਂ ਸੀ ਕੀਤਾ। ਸ਼ਿੰਗਾਰਾ ਸਿੰਘ ਨੇ ਉਸ ਨੂੰ ਕਿਹਾ ਕਿ ਪਹਿਲਾਂ ਉਹ ਉਸ ਦੀ ਧੌਣ ਉੱਤੇ ਗੰਡਾਸਾ ਮਾਰੇਗਾ ਤੇ ਮਗਰੋਂ ਉਹ ਉਸ ਦੇ ਸਿਰ ਵਿੱਚ ਕੁਹਾੜੀ ਮਾਰੇਗਾ। ਇਸ ਤਰ੍ਹਾਂ ਸਾਰੀ ਸਾਜ਼ਿਸ਼ ਬਣਾਉਂਦੇ ਹੋਏ ਉਹ ਨਾਲ-ਨਾਲ ਸ਼ਰਾਬ ਪੀ ਰਹੇ ਸਨ, ਪਰ ਦੋਹਾਂ ਦੀਆਂ ਗੱਲਾਂ ਵਿੱਚ ਦਲੇਰੀ ਨਹੀਂ ਸੀ ਝਲਕ ਰਹੀ। ਉਹ ਇੱਕ ਦੂਜੇ ਨੂੰ ਆਪਣੇ ਵਿੱਚ ਘਬਰਾਹਟ ਨਾ ਹੋਣ ਦਾ ਵਿਸ਼ਵਾਸ ਦਿਵਾ ਰਹੇ ਸਨ। ਆਤੂ ਹਿੱਕ ਥਾਪੜ ਕੇ ਕਹਿ ਰਿਹਾ ਸੀ, ਉਸਨੇ ਅੱਜ ਜਗੀਰੋ ਵਾਲਾ ਕੰਡਾ ਜਿਹੜਾ ਹੈ ਉਹ ਕੱਢ ਹੀ ਦੇਣਾ ਹੈ। ਸ਼ਿੰਗਾਰਾ ਕਹਿ ਰਿਹਾ ਸੀ ਕਿ ਮੈਂ ਵੀ ਤੇਰੇ ਨਾਲ ਹੀ ਜਾਵਾਂਗਾ, ਜੇਕਰ ਉਸ ਦਾ ਗੰਡਾਸਾ ਖੁੰਝ ਗਿਆ ਤਾਂ ਮੈਂ ਉਹਨੂੰ ਕੁਹਾੜੀ ਮਾਰ ਕੇ ਦੋ ਫਾੜ ਕਰ ਦੇਵਾਂਗਾ, ਤਾਂ ਅੱਜ ਜਗੀਰੇ ਨੂੰ ਛੱਡਣਾ ਨਹੀਂ ਹੈ। ਆਤੂ ਨੇ ਉਸ ਨੂੰ ਕਿਹਾ ਕਿ ਉਹ ਇੰਨਾ ਬਹਾਦਰ ਨਾ ਬਣ ਕੇ ਦੱਸੇ, ਉਸ ਵਿੱਚ ਜਾਨ ਪ੍ਰਾਣ ਤਾਂ ਦਿਸਦੇ ਨਹੀਂ। ਉਸਨੇ ਕਿਹਾ ਕਿ ਉਸ ਦੀ ਜਵਾਨੀ ਤਾਂ ਕੰਜਰਾਂ ਵਾਲੇ ਦੀ ਹੀਰਾ ਬਾਈ ਨੇ ਚੂਸ ਲਈ, ਉਸ ਦੀ ਜ਼ਮੀਨ ਜਾਇਦਾਦ ਵੀ ਕੰਜਰਾਂ ਦੇ ਲੇਖੇ ਲੱਗ ਗਈ, ਨਹੀਂ ਤਾਂ ਉਸ ਵਰਗਾ ਪਿੰਡ ਵਿੱਚ ਕੌਣ ਸੀ? ਪਰ ਅੱਜ ਉਹ ਧੇਲੇ ਧੇਲੇ ਦਾ ਮੁਹਤਾਜ ਹੋ ਕੇ ਰਹਿ ਗਿਆ ਹੈ। ਉਂਝ ਉਹ ਉਸ ਵੱਲੋਂ ਸੌਂਪਿਆ ਜਗੀਰੇ ਨੂੰ ਮਾਰਨ ਦਾ ਕੰਮ ਅੱਜ ਰਾਤੀ ਹੀ ਕਰੇਗਾ। ਸ਼ਿੰਗਾਰਾ ਸਿੰਘ ਨੇ ਕਿਹਾ ਕਿ ਬਸ ਇੱਕ ਵਾਰੀ ਉਹ ਉਸ ਦਾ ਗਾਟਾ ਲਾਹ ਦੇਵੇ, ਫਿਰ ਉਹ ਕੁਹਾੜੀ ਨਾਲ ਟੋਟੇ-ਟੋਟੇ ਕਰ ਦੇਵੇਗਾ। ਆਤੂ ਨੇ ਉਸ ਨੂੰ ਵਿਅੰਗ ਨਾਲ ਕਿਹਾ, ਕਿਤੇ ਉਸ ਦੀ ਕੁਹਾੜੀ ਨੂੰ ਜੰਗਾਲ ਤਾਂ ਨਹੀਂ ਲੱਗ ਗਈ?
ਜਗੀਰੇ ਦੇ ਕਾਮੇ ਮੁਹੰਮਦ ਅਲੀ ਦਾ ਪਿਸ਼ਾਬ ਬੰਦ ਹੋ ਗਿਆ ਸੀ। ਉਸ ਨੂੰ ਮੰਜੇ ਉੱਤੇ ਪਾ ਕੇ ਕੰਜਰਾਂ ਵਾਲੇ ਲੈ ਗਏ ਸਨ, ਜਿਸ ਕਰਕੇ ਹਦਵਾਣਿਆਂ ਦੀ ਰਾਖੀ ਲਈ ਜਗੀਰੂ ਆਪ ਹੀ ਖੂਹ ਉੱਤੇ ਸੌਂਦਾ ਸੀ। ਇਹ ਉਸ ਨੂੰ ਮਾਰਨ ਦਾ ਇਹਨਾਂ ਦੇ ਕੋਲ ਹੁਣ ਵਧੀਆ ਮੌਕਾ ਸੀਗਾ। ਇਹ ਗੱਲ ਤਬੇਲੇ ਦੇ ਇੱਕ ਖੂੰਜੇ ਵਿੱਚ ਬਣੇ ਮੁਰਗੀਖਾਨੇ ਦੀਆਂ ਕੁੱਕੜੀਆਂ ਦੇ ਕੰਨਾਂ ਦੇ ਵਿੱਚ ਪਈਆਂ ਤਾਂ ਉਹ ਸੁਣ ਕੇ ਹਾਲੋਂ ਬੇਹਾਲ ਹੋ ਗਈਆਂ। ਉਹ ਕੁੜਕੁੜ ਕਰਦੀਆਂ ਚਾਰੇ ਪਾਸੇ ਨੱਠ ਭੱਜ ਰਹੀਆਂ ਸਨ ਤੇ ਇੱਕ ਚਿੱਟੇ ਰੰਗ ਦੀ ਕੁੱਕੜੀ ਨਾਲ ਦੀ ਧਰਮਸ਼ਾਲਾ ਵਿੱਚ ਪਹੁੰਚ ਗਈ। ਉੱਥੇ ਉਸ ਨੂੰ ਇੱਕ 4 ਸਾਲਾਂ ਦੀ ਬਾਲੜੀ ਨੇ ਦੇਖ ਲਿਆ, ਜੋ ਇੱਕ ਹੱਥ ਪ੍ਰਸ਼ਾਦ ਤੇ ਦੂਜੇ ਹੱਥ ਦੇ ਵਿੱਚ ਦੋ ਪਤਾਸੇ ਲੈ ਕੇ ਆਪਣੀ ਮਾਂ ਦੇ ਨਾਲ ਬਾਹਰ ਨਿਕਲ ਰਹੀ ਸੀ। ਉਹ ਕੁੱਕੜੀ ਦੇ ਮਗਰ ਦੌੜਦੀ ਹੋਈ ਤਬੇਲੇ ਵਿੱਚ ਆ ਪਹੁੰਚੀ। ਤਬੇਲੇ ਵਿੱਚ ਆ ਕੇ ਉਸ ਦਾ ਧਿਆਨ ਕੁੱਕੜੀ ਵੱਲੋਂ ਹਟ ਗਿਆ ਤੇ ਦਾਰੂ ਪੀਂਦੇ ਹੋਏ ਦੋ ਜਣੇ ਬੈਠੇ ਸੀ ਜਿਹੜੇ, ਉਹਨਾਂ ਦੇ ਕੋਲ ਉਹਦਾ ਧਿਆਨ ਲੱਗ ਗਿਆ ਤੇ ਉਹ ਪੁੱਛਣ ਲੱਗੀ ਕਿ ਉਹ ਕੀ ਪੀ ਰਹੇ ਹਨ। ਸ਼ਿੰਗਾਰਾ ਸਿੰਘ ਕੁਝ ਨਾ ਬੋਲਿਆ ਤੇ ਕੁੜੀ ਦੀ ਮਾਸੂਮਤਾ ਤੇ ਸਵੱਛਤਾ ਦਾ ਕੀਲਿਆ ਉਹ ਬਿੱਟ ਬਿੱਟ ਵੇਖਦਾ ਰਿਹਾ। ਬਾਲੜੀ ਦੇ ਪੁੱਛਣ ਤੇ ਜਦੋਂ ਆਤੂ ਨੇ ਕਿਹਾ ਕਿ ਉਹ ਸ਼ਰਬਤ ਪੀ ਰਹੇ ਹਨ, ਤਾਂ ਇਹ ਪਤਾ ਲੱਗਣ ਤੇ ਕਿ ਉਹ ਕੌੜਾ ਹੈ, ਤਾਂ ਬਾਲੜੀ ਨੇ ਉਹਨਾਂ ਦੋਹਾਂ ਦੇ ਗਿਲਾਸਾਂ ਦੇ ਵਿੱਚ ਇੱਕ ਇੱਕ ਪਤਾਸਾ ਪਾ ਦਿੱਤਾ। ਆਤੂ ਨੇ ਜਰਾ ਗੁੱਸੇ ਨਾਲ ਕਿਹਾ ਕਿ ਉਸਨੇ ਧਰਮਸ਼ਾਲਾ ਦਾ ਪ੍ਰਸ਼ਾਦ ਉਹਨਾਂ ਦੇ ਗਿਲਾਸਾਂ ਵਿੱਚ ਕਿਉਂ ਪਾ ਦਿੱਤਾ ਹੈ? ਉਸਨੇ ਕਾਹਲੀ ਨਾਲ ਪਤਾਸਾ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਉਹ ਉਹਦੇ ਵਿੱਚ ਘੁਲ ਚੁੱਕਿਆ ਸੀ। ਇੰਨੇ ਨੂੰ ਉਸਦੀ ਮਾਂ ਆ ਕੇ ਉਸ ਕੁੜੀ ਨੂੰ ਲੈ ਕੇ ਕਾਹਲੀ ਕਾਹਲੀ ਬਾਹਰ ਨਿਕਲ ਗਈ। ਸ਼ਿੰਗਾਰਾ ਸਿੰਘ ਮੰਤਰ ਮੁਗਧ ਹੋਇਆ ਇੱਕ ਟੱਕ ਬੂਹੇ ਵੱਲ ਦੇਖੀ ਜਾ ਰਿਹਾ ਸੀ। ਆਤੂ ਦੇ ਪੁੱਛਣ ਤੇ ਉਸਨੇ ਦੱਸਿਆ ਕਿ ਉਹ ਬਾਲੜੀ ਪਤਾ ਨਹੀਂ ਕੀ ਕਰ ਗਈ ਹੈ। ਉਸਨੇ ਛਾਤੀ ਤੇ ਹੱਥ ਰੱਖਦਿਆਂ ਹੀ ਕਿਹਾ, ਉਹ ਬਾਲੜੀ ਇੱਥੇ ਕੁਛ ਕਰ ਗਈ ਹੈ। ਆਤੂ ਨੇ ਕਿਹਾ ਕਿ ਤੂੰ ਕੋਈ ਅਕਲ ਦੀ ਗੱਲ ਕਰ, ਪਰ ਸ਼ਿੰਗਾਰਾ ਸਿੰਘ ਨੇ ਕਿਹਾ ਕਿ ਉਸ ਨੂੰ ਵੇਖਦਿਆਂ ਹੀ ਉਸ ਦੇ ਅੰਦਰ ਸਭ ਕੁਝ ਉਲਟ-ਪੁਲਟ ਹੋ ਗਿਆ ਹੈ। ਉਸਨੇ ਕਿਹਾ ਕਿ ਉਸ ਦੀ ਰੂਹ ਹੁਣ ਪੀਣ ਨੂੰ ਨਹੀਂ, ਸਗੋਂ ਰੋਣ ਨੂੰ ਕਰਦੀ ਹੈ। ਇਸ ਪਿੱਛੋਂ ਉਹ ਗੋਡਿਆਂ ਵਿੱਚ ਸਿਰ ਲੈ ਕੇ ਭੁੱਬਾਂ ਮਾਰ ਕੇ ਰੋਣ ਲੱਗਾ। ਫਿਰ ਜਦੋਂ ਉਸ ਦੀਆਂ ਭੁੱਬਾਂ ਡਸਕੋਰਿਆਂ ਵਿੱਚ ਬਦਲ ਗਈਆਂ ਤਾਂ ਉਹ ਕਹਿਣ ਲੱਗਾ ਕਿ ਉਸ ਦੀ ਪਤਨੀ ਪਹਿਲੇ ਬੱਚੇ ਨੂੰ ਜਨਮ ਦੇ ਕੇ ਹੀ ਮਰ ਗਈ ਸੀ ਤੇ ਨਾਲ ਹੀ ਉਸ ਦਾ 8 ਦਿਨਾਂ ਦਾ ਪੁੱਤਰ ਵੀ ਮਰ ਗਿਆ ਸੀ। ਉਸ ਤੋਂ ਮਗਰੋਂ ਕਿਸੇ ਨੇ ਉਸ ਨੂੰ ਸਾਕ ਨਹੀਂ ਦਿੱਤਾ ਤੇ ਉਹ ਕੰਜਰਾਂ ਦੇ ਕੋਠਿਆਂ ਉੱਤੇ ਜਾਣ ਲੱਗ ਪਿਆ। ਜੇਕਰ ਉਸ ਦਾ ਪੁੱਤਰ ਜਿਉਂਦਾ ਹੁੰਦਾ ਤਾਂ ਇਸ ਬਾਲੜੀ ਵਰਗੀ ਉਸ ਦੀ ਪੋਤਰੀ ਵੀ ਹੋਣੀ ਸੀ। ਉਹ ਉਸ ਨੂੰ ਚੱਕੀ ਫਿਰਦਾ ਤੇ ਉਸ ਨੂੰ ਮੋਢੇ ਲਾ ਕੇ ਧਰਮਸ਼ਾਲਾ ਲੈ ਜਾਂਦਾ। ਇਹ ਸੁਣ ਕੇ ਆਤੂ ਨੇ ਉਸ ਨੂੰ ਕਿਹਾ ਕਿ ਉਸ ਦਾ ਭਤੀਜਾ ਜਗੀਰੂ 21-22 ਸਾਲਾਂ ਦਾ ਗੱਭਰੂ ਹੈ, ਜ਼ਮੀਨ ਜਾਇਦਾਦ ਵਾਲਾ ਹੈ।
ਉਹ ਉਸ ਦਾ ਵਿਆਹ ਕਰ ਦਵੇ ਤੇ ਫਿਰ ਖਿਡਾਵੇ ਪੋਤੇ ਪੋਤਰੀਆਂ। ਸ਼ਿੰਗਾਰੇ ਦੇ ਪੁੱਛਣ ਤੇ ਆਤੂ ਨੇ ਕਿਹਾ ਕਿ ਉਹ ਉਸਦੇ ਉਸੇ ਭਤੀਜੇ ਦੀ ਗੱਲ ਕਰਦਾ ਹੈ ਜਿਸ ਨੂੰ ਅੱਜ ਰਾਤ ਨੂੰ ਆਪਾਂ ਨੇ ਕਤਲ ਕਰਨਾ ਸੀ। ਸ਼ਿੰਗਾਰਾ ਉਸ ਨੂੰ ਹੱਥ ਜੋੜ ਕੇ ਕਹਿੰਦਾ ਹੈ ਕਿ ਮੁੜ ਤੋਂ ਇਹੋ ਜਿਹੀਆਂ ਗੱਲਾਂ ਉਹ ਮੂੰਹੋਂ ਹੁਣ ਨਾ ਕੱਢੇ ਤੇ ਨਾ ਹੀ ਹੁਣ ਕਿਸੇ ਦਾ ਕਤਲ ਕਰਨਾ ਹੈ। ਧੰਨਵਾਦ ਜੀ।